ਪੰਜਾਬੀ ਲੋਕ ਗਾਇਕਾ ਸੁਚੇਤ ਬਾਲਾ ਨੇ ਹਾਲ ਹੀ 'ਚ ਆਪਣੇ ਸਮੇਂ ਦੇ ਮਸ਼ਹੂਰ ਗਾਇਕਾਂ ਬਾਰੇ ਕਈ ਗੰਭੀਰ ਤੇ ਵਿਵਾਦਿਤ ਦਾਅਵੇ ਕੀਤੇ ਨੇ, ਜਿਸ ਨਾਲ ਸੋਸ਼ਲ ਮੀਡੀਆ ਤੇ ਹੰਗਾਮਾ ਮਚ ਗਿਆ। ਸੁਚੇਤ ਬਾਲਾ ਨੇ ਦੱਸਿਆ ਕਿ ਉਸਨੇ ਸੁਰਿੰਦਰ ਛਿੰਦਾ ਨਾਲ ਬਹੁਤ ਸਾਰੇ ਹਿੱਟ ਜੋੜੀ ਗੀਤ ਗਾਏ ਸਨ। ਛਿੰਦਾ ਹਮੇਸ਼ਾ ਆਪਣੇ ਨਾਲ ਸੁੰਦਰ ਕੁੜੀਆਂ ਰੱਖਦਾ ਸੀ ਤੇ ਉਸਨੂੰ ਕੁੜੀਆਂ ਨੂੰ ਛੂਹਣ ਦੀ ਬਹੁਤ ਬੁਰੀ ਆਦਤ ਸੀ। ਗਾਇਕਾ ਨੇ ਕਿਹਾ ਕਿ ਛਿੰਦਾ ਦੀ ਪਤਨੀ ਨੇ ਉਸਨੂੰ ਵੀ ਆਪਣੇ ਪਤੀ ਤੋਂ ਦੂਰ ਰਹਿਣ ਦੀ ਚੇਤਾਵਨੀ ਦਿੱਤੀ ਸੀ। ਅੱਗੇ ਸੁਚੇਤ ਬਾਲਾ ਨੇ ਇੱਕ ਕਿੱਸਾ ਸਾਂਝਾ ਕੀਤਾ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਲੁਧਿਆਣੇ 'ਚ ਸਟੇਜ ਸ਼ੋਅ ਦੌਰਾਨ ਨਸ਼ੇ 'ਚ ਧੁੱਤ ਸੁਰਿੰਦਰ ਛਿੰਦਾ ਨੇ ਕਿਹਾ, ਮੈਂ ਤੇਰੇ ਵਰਗੀਆਂ ਕੁੜੀਆਂ ਨੂੰ ਗਾਉਣ ਲਈ 1000 ਰੁਪਏ 'ਚ ਨਾਲ ਰੱਖਦਾ ਹਾਂ। ਇਹ ਸੁਣ ਕੇ ਪ੍ਰਬੰਧਕਾਂ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਤੇ ਥੱਪੜ ਮਾਰੇ। ਇਸ ਘਟਨਾ ਤੋਂ ਬਾਅਦ ਸੁਚੇਤ ਨੇ ਛਿੰਦਾ ਨਾਲ ਗਾਉਣਾ ਹਮੇਸ਼ਾ ਲਈ ਬੰਦ ਕਰ ਦਿੱਤਾ। ਕੁਲਦੀਪ ਮਾਣਕ ਬਾਰੇ ਵੀ ਸੁਚੇਤ ਨੇ ਗੱਲ ਕੀਤੀ। ਸੁਚੇਤ ਬਾਲਾ ਨੇ ਦੱਸਿਆ ਕਿ ਉਹ ਮਾਣਕ ਦੇ ਘਰ ਰਹਿੰਦੀ ਸੀ, ਖਾਣਾ ਬਣਾਉਂਦੀ ਸੀ ਤੇ ਮਾਣਕ ਉਸ ਨੂੰ ਭੈਣ ਮੰਨਦਾ ਸੀ। ਪਰ ਢੋਲਕੀ ਮਾਲਕ ਨੇ ਮਾਣਕ ਦੀ ਪਤਨੀ ਦੇ ਕੰਨ ਭਰੇ, ਜਿਸ ਕਾਰਨ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਤੇ ਪੈਸੇ ਵੀ ਨਹੀਂ ਦਿੱਤੇ। ਸੁਚੇਤ ਨੇ ਮਾਣਕ ਦੀ ਸ਼ਕਲ ਸੂਰਤ ਨੂੰ ਵੀ ਬਿਲਕੁਲ ਸੋਹਣਾ ਨਹੀਂ ਕਿਹਾ। ਸਭ ਤੋਂ ਵੱਡਾ ਬੰਬ ਸੁਚੇਤ ਬਾਲਾ ਨੇ ਅਮਰ ਸਿੰਘ ਚਮਕੀਲਾ ਦੀ ਮੌਤ ਬਾਰੇ ਸੁੱਟਿਆ। ਉਸਨੇ ਸਾਫ਼-ਸਾਫ਼ ਦਾਅਵਾ ਕੀਤਾ ਕਿ ਚਮਕੀਲਾ ਨੂੰ ਖਾੜਕੂਆਂ ਨੇ ਨਹੀਂ, ਸਗੋਂ ਉਸ ਸਮੇਂ ਦੇ ਹੋਰ ਸੀਨੀਅਰ ਕਲਾਕਾਰਾਂ ਨੇ ਮਰਵਾਇਆ ਸੀ, ਕਿਉਂਕਿ ਚਮਕੀਲਾ ਬਹੁਤ ਤੇਜ਼ੀ ਦੇ ਨਾਲ ਚੜ੍ਹ ਰਿਹਾ ਸੀ ਤੇ ਉਸਦੇ ਰੋਜ਼ਾਨਾ 4 ਤੋਂ 5 ਅਖਾੜੇ ਬੁੱਕ ਹੋਣ ਲੱਗੇ ਸਨ। ਸੁਚੇਤ ਮੁਤਾਬਕ ਉਸ ਸਮੇਂ ਕਈ ਕਲਾਕਾਰਾਂ ਨੇ ਮੀਟਿੰਗਾਂ ਕੀਤੀਆਂ ਸਨ ਕਿ ਚਮਕੀਲੇ ਦਾ ਉਭਾਰ ਕਿਵੇਂ ਰੋਕਿਆ ਜਾਵੇ। ਉਸਨੇ ਕਿਹਾ ਕਿ ਫਿਲਮ ਚਮਕੀਲਾ 'ਚ ਵੀ ਅਸਲ ਸੱਚਾਈ ਨਹੀਂ ਦਿਖਾਈ ਗਈ, ਸਗੋਂ ਮਾਮਲੇ ਨੂੰ ਸਸਪੈਂਸ 'ਚ ਰੱਖਿਆ ਗਿਆ, ਪਰ ਹਰ ਕੋਈ ਜਾਣਦਾ ਹੈ ਕਿ ਇਸ ਪਿੱਛੇ ਕੌਣ ਸੀ। ਇਹਨਾਂ ਬਿਆਨਾਂ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਵਾਲ ਮਚ ਗਿਆ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਸੁਚੇਤ ਬਾਲਾ ਨੂੰ ਇਹ ਗੱਲਾਂ ਉਸ ਵੇਲੇ ਕਰਨੀਆਂ ਚਾਹੀਦੀਆਂ ਸਨ ਜਦੋਂ ਛਿੰਦਾ, ਮਾਣਕ ਤੇ ਚਮਕੀਲਾ ਜ਼ਿੰਦਾ ਸਨ, ਨਾ ਕਿ ਹੁਣ ਜਦੋਂ ਇਸ ਸੰਸਾਰ ਵਿੱਚੋਂ ਨਹੀਂ ਰਹੇ ਤੇ ਆਪਣਾ ਪੱਖ ਰੱਖ ਨਹੀਂ ਸਕਦੇ। ਮਸ਼ਹੂਰ ਗਾਇਕ ਮਾਸਟਰ ਸਲੀਮ ਨੇ ਵੀ ਇਸ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਤੇ ਕਿਹਾ ਕਿ ਮਰ ਚੁੱਕੇ ਕਲਾਕਾਰਾਂ ਬਾਰੇ ਅਜਿਹੀਆਂ ਗੱਲਾਂ ਕਹਿਣਾ ਠੀਕ ਨਹੀਂ ਹੈ।
ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੌਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੌਡਕਾਸਟ ਕਰਨ। ਔਰ ਪੌਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੌਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ।